ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਤਾਜੀ ਸੂਈ ਗਾਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਦਰਸ਼ਨ ਸਿੰਘ।
ਪਿੰਡ?
ਕੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣਾ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੇ ਸੂਏ ਵਹਿੜ ਆ ਜੀ।
ਹਾਂਜੀ।
ਬਾਰਾਂ ਕਿਲੋ ਦੁੱਧ ਆ।
ਹਾਂਜੀ।
ਸੀਲ ਠੰਡੀ ਫੁੱਲ ਆ ਗਈ ਜਮਾ।
ਠੀਕ ਹੈ ਜੀ।
ਮਗਰ ਵੱਛੀ ਆ।
ਠੀਕ ਹੈ ਜੀ।
ਛੇ ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ, ਤੇ ਰੇਟ ਭਰਾ ਦਾ?
ਰੇਟ ਇਹਦਾ ਛੱਤੀ ਹਜ਼ਾਰ ਰੁਪਿਆ ਜੀ।
ਛੱਤੀ ਹਜ਼ਾਰ।
ਹਾਂ।
ਲੋ ਭਰਾ, ਦੇਖ ਸਕਦੇ, ਠੰਡੀ ਸੀਲ ਆ ਪੂਰੀ।
ਹਾਂਜੀ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਓਗੇ ਜੀ?
ਹਾਂਜੀ।
ਲੋ ਭਰਾ, ਦੇਖ ਸਕਦੇ ਹੋ, ਪਿੰਡ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ ਬਾਈ ਦਾ। ਬਾਈ ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਠੀਕ ਹੈ ਜੀ।
ਉਹ ਵੱਛੀ ਫੜੀ।
ਦੇਖ ਸਕਦੇ ਹੋ ਤੁਸੀਂ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਬਾਈ ਜੀ ਨੇ ਰੇਟ ਜਮਾ ਜਾਇਜ਼ ਹੀ ਕਰਦਾ। ਲਓ ਜੀ, ਫੇਸ ਬਿਊਟੀ ਤੇ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ। ਲਓ ਭਰਾ, ਬਾਈ ਦੀ ਲਾਈਵ ਚਵਾਈ ਕਰਕੇ ਦਿਖਾਉਣਗੇ, ਠੀਕ ਹੈ ਜੀ। ਧਾਰਾਂ ਧੁਰਾਂ ਤੁਹਾਨੂੰ ਚੈੱਕ ਕਰਾਉਂਦੇ ਆ। ਪੂਰੀ ਠੰਡੀ ਸੀਲ ਗਾਂ ਜੀ, ਠੀਕ ਹੈ ਜੀ। ਹੁਣ ਧਾਰਾਂ ਵੀ ਚੈੱਕ ਕਰਾਉਣੇ ਹੁਣ। ਮਗਰ ਵੱਛੀ ਹੈ ਨਾ ਜੀ?
ਵੱਛੀ, ਵੱਛੀ ਮਾਂ।
ਵੱਛੀ ਹੈ ਮਗਰ ਭਰਾ। ਲਓ ਜੀ, ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਧਾਰਾਂ ਦੇਖੋ। ਕਰ ਦਿਓ ਜੀ ਚਵਾਈ, ਕਰ ਦਿਓ, ਕਰ ਦਿਓ। ਦੂਜੇ ਥਣ ਵੀ ਚੈੱਕ ਕਰਾ ਦਿਓ।
ਲਓ ਜੀ, ਚਾਰੇ ਥਣ।
ਠੀਕ ਹੈ ਜੀ। ਲਓ ਭਰਾ, ਪਰਲਾ ਥਣ ਵੀ ਚੈੱਕ ਕਰਾ ਦਿਓ।
ਲਓ।
ਕਰ ਲਓ ਜੀ ਚਵਾਈ, ਕਰ ਲਓ, ਕਰ ਲਓ। ਲਓ ਭਰਾ, ਸੋਹਣੀ ਸੁਨੱਖੀ ਵਹਿੜ ਆ, ਤੁਹਾਨੂੰ ਲਾਈਵ ਚਵਾਈ ਵੀ ਕਰਕੇ ਸਾਰੀ ਧਾਰਾਂ ਚੈੱਕ ਠੀਕ ਹੈ ਜੀ।
ਚੋ ਮੜੀ।
ਲਓ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.
ਆਇਆ ਮੜਾ।